ਹੈਲੋ ਜੀ, ਸਤਿ ਸ਼੍ਰੀ ਅਕਾਲ। Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮੋਢੇ ਦੀ ਕਾਟ ਬਾਰੇ ਦੱਸਾਂਗੇ। ਜਿਵੇਂ ਆਪਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਵੀ ਮੋਢੇ ਦੀ ਕਾਟ ਕਿਵੇਂ ਪਾਈਏ ਤੇ ਬੈਕ ਫਰੰਟ ਦੀ ਕਿੰਨੀ ਪਾਈਏ ਤੇ ਬਾਹਾਂ ਦੀ ਕਾਟ, ਬਾਹਾਂ ਦਾ ਆਪਾਂ ਨੂੰ ਕਿਵੇਂ ਪਤਾ ਲੱਗੂ ਵੀ ਕਿੰਨਾ ਮੋਢਾ ਰਹੂਗਾ ਇਹਦਾ। ਇਹ ਬਿਲਕੁਲ ਸੌਖਾ ਤਰੀਕਾ ਜੀ। ਵੀਡੀਓ ਤੁਸੀਂ ਧਿਆਨ ਨਾਲ ਦੇਖ ਲਿਓ ਤੇ ਐਂਡ ਤੱਕ ਜ਼ਰੂਰ ਦੇਖਿਓ। ਇਹ ਦੇਖੋ, ਇਹ ਦੋ ਸ਼ਰਟ ਦੇ ਪੱਲੇ ਨੇ। ਇਹ ਉੱਪਰਲਾ ਪਾਸਾ ਜਿਹੜੇ ਸਾਈਡ ਆਪਾਂ ਮੋਢੇ ਰੱਖਣੇ ਨੇ, ਇਹਨਾਂ ਤੇ ਆਪਾਂ ਨੇ ਪ੍ਰੈਸ ਕਰ ਲਈ, ਥੋੜ੍ਹੇ ਜਿਹੇ ਜਿਹੜੇ ਵੀ ਵਲ ਵਗੈਰਾ ਹੁੰਦੇ ਨੇ ਉਹ ਨਿਕਲ ਜਾਣ। ਇਹ ਪੱਲਿਆਂ ਨੂੰ ਆਪਾਂ ਨੇ ਜੁਆਇੰਟ ਵਾਲੇ ਪਾਸਿਓਂ ਬਿਲਕੁਲ ਇਕਸਾਰ ਰੱਖਣਾ ਹੈ ਜੀ, ਵੱਡਾ ਛੋਟਾ ਜਾਂ ਵੱਧ ਘੱਟ ਨਾ ਹੋਵੇ। ਇਹਨੂੰ ਆਪਾਂ ਸਾਫ਼ ਕਰ ਲਾਂਗੇ ਤੇ ਇੱਥੋਂ ਸਾਰਿਆਂ ਚੋਂ ਪਹਿਲਾਂ ਜੀ ਆਪਾਂ ਤੀਰੇ ਦਾ ਨਾਪ ਲੈ ਲੈਣਾ ਵੀ ਜਿੰਨਾ ਤੀਰਾ ਰੱਖਣਾ। ਮੰਨ ਲਓ ਉਹਨਾਂ ਦਾ ਤੀਰਾ 12 ਇੰਚ ਹੈ ਤਾਂ 6 ਇੰਚ ਰੱਖ ਲਓ, ਜੇ 10 ਇੰਚ ਹੈ ਤਾਂ 5 ਇੰਚ ਰੱਖ ਲਓ। ਇਹਦਾ ਹਾਫ ਕਰਕੇ ਰੱਖਣਾ ਵੀ ਜਿਵੇਂ ਇਹ ਕੱਪੜਾ ਡਬਲ ਹੁੰਦਾ ਗਾ, ਉਸ ਹਿਸਾਬ ਦਾ ਆਪਾਂ ਰੱਖ ਲੈਣਾ ਜੀ। ਇਹ 12.25 ਤੀਰਾ ਰੱਖਾਂਗੇ ਆਪਾਂ, 6 ਇੰਚ, 6.25, 6 ਇੰਚ ਦੇ ਹਿਸਾਬ ਨਾਲ ਆਪਣਾ ਤੀਰਾ ਰਹਿ ਜਾਊਗਾ। ਤੇ ਨੀਚੋਂ ਆਪਾਂ ਰੱਖਾਂਗੇ ਜੀ 7 ਤੱਕ ਮੋਢਾ ਰੱਖਾਂਗੇ, ਸਿੱਧੀ ਲਾਈਨ ਤੱਕ। ਤੁਸੀਂ ਜਿਵੇਂ ਸਿੱਧੀ ਲਾਈਨ ਮੈਂ ਲਾਈ ਹੈ ਇਸ ਤਰ੍ਹਾਂ ਲਾ ਲਿਓ, 7 ਇੰਚ ਰੱਖ ਲਿਓ ਪਹਿਲਾਂ ਤੁਸੀਂ ਮੋਢਾ ਇਹਦਾ। ਤੇ ਮੈਂ ਤੁਹਾਨੂੰ ਦੱਸੂਗੀ ਵੀ ਮੋਢਾ ਆਪਣੇ ਆਪ ਕਿਵੇਂ ਨਿਕਲਿਆ ਆਉਂਦਾ, ਵੀ ਕਿੰਨੇ ਇੰਚ ਦਾ ਮੋਢਾ ਰਹਿ ਜਾਊਗਾ। ਇਹ ਦੇਖਿਓ, ਇਹ ਆਪਾਂ ਨੇ ਐਵੇਂ ਬਾਕਸ ਬਣਾ ਲਿਆ। ਹੁਣ ਆਪਾਂ ਇਸ ਤੋਂ ਬਾਅਦ ਫਿਟਿੰਗ ਦੇਖ ਲੈਣੀ ਹੈ। ਇਹਦੀ ਫਿਟਿੰਗ 22.5 ਇੰਚ ਹੈ ਜੀ। ਆਪਾਂ 11 ਤੋਂ ਬਸ ਇੱਕ ਪੁਆਇੰਟ ਉੱਪਰ ਰੱਖ ਕੇ 22.5 ਇੰਚ ਦੀ ਫਿਟਿੰਗ ਇਹਦੀ ਰਹਿ ਜੂਗੀ। ਇਹ ਦੇਖੋ, ਇਹ ਨਿਸ਼ਾਨ ਇੱਥੇ ਵੀ ਲਾ ਲਿਆ ਆਪਾਂ ਨੇ। ਹੁਣ ਇਹ ਵੀ ਜਿਹੜਾ ਹੁਣ ਇਹ ਕਾਟ ਹੁੰਦੀ ਹੈ, ਇਹ ਵੱਧ ਘੱਟ ਦੇ ਹਿਸਾਬ ਨਾਲ, ਜਿਵੇਂ ਨਾਪ ਹੁੰਦਾ ਉਸ ਦੇ ਹਿਸਾਬ ਨਾਲ ਇਹ ਜੀ ਇਹ ਕਾਟ ਪੈ ਜਾਂਦੀ ਹੈ। ਬਹੁਤ ਸਾਰੀਆਂ ਮੇਰੀਆਂ ਭੈਣਾਂ ਇੱਥੋਂ ਤਕੋਨਾ ਬਣਾ ਦਿੰਦੀਆਂ ਨੇ ਵੀ ਇੱਥੋਂ ਸਿੱਧੀ ਇਸ ਪੁਆਇੰਟ ਤੋਂ ਇੱਥੇ ਕਰ ਦਿੰਦੀਆਂ ਨੇ, ਫਿਰ ਉਹ ਤੀਰੇ ਦੇ ਜਿਹੜੇ ਬਾਹਰ ਬੁਲਬੁਲੇ ਜਿਹੇ ਬਣੀ ਜਾਂਦੇ ਨੇ। ਆਪਾਂ ਨੇ ਇਹ ਕੰਮ ਨਹੀਂ ਕਰਨਾ ਜੀ। ਆਪਾਂ ਨੇ ਜਿਵੇਂ ਹੁਣ ਇਹ ਹੈਵੀ ਨਾਪ ਹੈ, ਇੱਥੇ 1.5 ਇੰਚ ਰੱਖ ਲਿਆ ਉੱਪਰੋਂ। ਉੱਪਰੋਂ ਆਪਾਂ 1.5 ਇੰਚ 'ਚ ਕੋਈ ਕਾਟ ਨਹੀਂ ਪਾਉਣੀ, ਬਿਲਕੁਲ ਸਿੱਧਾ ਰੱਖਣਾ 1.5 ਇੰਚ। ਜੇ ਥੋੜ੍ਹਾ ਜਿਹਾ ਬੰਦਾ ਵੀ ਪਤਲਾ ਗਾ ਤਾਂ ਇੰਚ ਕੁ ਰੱਖ ਲਓ ਬਸ। ਤੁਸੀਂ ਥੋੜ੍ਹੇ ਬਹੁਤੇ ਪੁਆਇੰਟ ਘਟਾਉਣੇ ਨੇ। ਜੇ ਜਿਵੇਂ 17-18 ਇੰਚ ਦੀ ਫਿਟਿੰਗ ਹੈ ਤਾਂ ਉੱਥੇ ਇੰਚ ਰੱਖ ਲਓ, ਹੈ ਨਾ। ਇੱਥੋਂ ਆਪਾਂ 1 ਇੰਚ ਡੂੰਘੀ ਕਾਟ ਪਾਉਣੀ ਹੈ ਜੀ ਫਰੰਟ ਦੀ ਜਿਹੜੀ ਪਾਉਣੀ ਹੈ, ਬਾਕਸ ਬਣਾਇਆ ਹੋਇਆ ਜਿਹੜਾ ਆਪਾਂ ਨੇ। ਇਹ ਦੇਖੋ, ਇਹ ਜਿਹੜੀ ਮੈਂ ਬੈਕ ਦੀ ਕਾਟ ਪਾਈ ਹੈ, ਪਾ ਰਹੀ ਹੈਗੀ, ਇਹ ਕੋਈ ਜ਼ਿਆਦਾ ਐ ਬਿਲਕੁਲ ਤਿਰਛੀ ਨਹੀਂ ਪਾ ਰਹੀ, ਹਲਕੀ ਜਿਹੀ ਆਪਾਂ ਗੋਲ ਘੁਮਾ ਲਾਂਗੇ ਇਹਨੂੰ ਵੀ ਅੰਦਰ ਨੂੰ ਪਾਵਾਂਗੇ।
ਇਹ ਦੇਖੋ ਜੀ, ਦੋਨੋਂ ਪੱਲੇ ਮੈਂ ਇਕਸਾਰ ਕੱਟ ਲਏ ਨੇ। ਹੁਣ ਆਪਾਂ ਫਰੰਟ ਦੀ ਕਾਟ ਮੂਹਰਲੇ ਮੂਹਰਲੇ ਪੱਲੇ 'ਚ ਚੱਕ ਕੇ ਪਾ ਦਾਂਗੇ। ਇੱਥੋਂ ਜਿਹੜਾ ਤੀਰਾ ਗਾ, ਇਹ ਤੀਰਾ ਵੀ ਸ਼ੇਪ 'ਚ ਨਹੀਂ ਰੱਖਣਾ ਆਪਾਂ ਨੇ, ਸਿੱਧੇ ਹੀ ਕਟਿੰਗ ਕਰੀ ਹੈ ਮੈਂ ਤੀਰੇ ਦੀ। ਇਹ ਵੀ ਤੁਹਾਨੂੰ ਇੱਕ ਕਿਸੇ ਵੀਡੀਓ 'ਚ ਗਲੇ ਦੇ ਹਿਸਾਬ ਨਾਲ ਦੱਸਾਂਗੇ ਵੀ ਤੀਰੇ ਦੀ ਇਹ ਜਿਹੜੀ ਆਪਾਂ ਪਾਉਂਦੇ ਹਾਂ ਕਾਟ ਕਿਵੇਂ ਰਹਿੰਦੀ ਹੈ। ਤੁਸੀਂ ਹੁਣ ਇਹ ਵੀ ਸੋਚਦੇ ਹੋਵੋਗੇ ਜੀ ਵੀ ਬੈਕ ਫਰੰਟ ਪੱਲਾ ਵੀ ਛੋਟਾ ਵੱਡਾ ਹੁੰਦਾ, ਉਹ ਵੀ ਐਟੋਮੈਟਿਕ ਹੀ ਹੋ ਜਾਂਦਾ ਜੀ ਜਿਹੜੇ ਹਿਸਾਬ ਨਾਲ ਮੈਂ ਸੂਟ ਸਿਲਾਈ ਕਰਦੀ ਹਾਂ। ਇਹ ਦੇਖੋ, ਇਹ ਆਪਾਂ ਫਰੰਟ ਦੀ ਕਾਟ ਪਾਤੀ ਇੱਥੋਂ। ਇਸ ਤੋਂ ਬਾਅਦ ਜੀ ਮੈਂ ਪਲੇਟਾਂ ਦਾ ਤੁਹਾਨੂੰ ਇੱਕ ਸਪੈਸ਼ਲ ਦੱਸੂਗੀ ਕਦੇ। ਇਹ ਆਪਾਂ ਸਿਰਫ ਕਾਟਾਂ ਦੱਸੀਆਂ ਨੇ ਅੱਜ ਮੋਢੇ ਦੀਆਂ ਵੀ ਕਿਵੇਂ ਪਾਉਣੀ ਆ, ਬਾਂਹ 'ਚ ਕਿਵੇਂ ਪਾਉਣੀ ਆ, ਮੋਢੇ 'ਚ ਕਿਵੇਂ ਪਾਉਣੀ ਹੈ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਕਾਟ ਪੈ ਗਈ ਫਰੰਟ ਤੇ ਬੈਕ ਦੀ। ਇਹਦਾ ਹੁਣ ਦੇਖੋ ਜੀ ਮੋਢਾ 9.5 ਨਿਕਲ ਰਿਹਾ ਗਾ। ਆਪਾਂ 9.5 ਇੰਚ ਦੇ ਹਿਸਾਬ ਨਾਲ ਬਾਂਹ ਦੀ ਮੋਢੇ ਦੀ ਕਟਿੰਗ ਕਰਾਂਗੇ। ਤੁਹਾਨੂੰ ਵਾਰ-ਵਾਰ ਕੋਈ ਛਾਂਟੀ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਕੋਈ ਤੁਹਾਡਾ ਮੋਢਾ ਵੱਧ ਘੱਟ ਨਹੀਂ ਆਊਗਾ। ਬਿਲਕੁਲ ਜਿਹੜੇ ਹਿਸਾਬ ਨਾਲ ਮੈਂ ਕਟਿੰਗ ਕਰੀ ਹੈ, ਤੁਸੀਂ ਇਸ ਹਿਸਾਬ ਨਾਲ ਕਰਕੇ ਦੇਖੋ, ਤੁਹਾਡਾ ਸੂਟ ਦੀ ਫਿਟਿੰਗ ਵੀ ਬਹੁਤ ਸੋਹਣੀ ਆਊਗੀ, ਤੋਂ ਮੋਢਾ ਨਹੀਂ ਵੱਧ ਘੱਟ ਹੁੰਦਾ। ਬਹੁਤ ਵਧੀਆ ਤੁਸੀਂ ਇਸ ਨਾਲ ਸੂਟ ਸਟਿਚ ਕਰ ਸਕਦੇ ਹੋ ਇਸ ਤਰੀਕੇ ਨਾਲ। ਹੁਣ ਦੇਖੋ, ਆਪਾਂ ਨੇ ਬਾਹਾਂ ਦਾ ਕੱਪੜਾ ਲਿਆ। ਹੁਣ ਮੈਂ ਤੁਹਾਨੂੰ ਦੱਸਿਆ ਸੀ ਵੀ ਅੱਜ ਮੈਂ ਬਾਹਾਂ ਦੇ ਮੋਢਾ ਕਿਵੇਂ ਰੱਖੀਏ ਤੇ ਸ਼ਰਟ ਦਾ ਕਿਵੇਂ ਰੱਖੀਏ, ਉਹ ਦੱਸ ਰਹੀ ਹਾਂ ਕਿੰਨੀ ਕੁ ਆਪਾਂ ਨੇ ਕਾਟ ਪਾਉਣੀ ਹੈ, ਠੀਕ ਆ। ਤੁਸੀਂ ਧਿਆਨ ਨਾਲ ਵੀਡੀਓ ਦੇਖ ਲਿਆ ਕਰੋ ਜੀ। ਇਸ ਤੋਂ ਬਾਅਦ ਕਮੈਂਟ ਕਰਕੇ ਦੱਸਿਓ। ਮੈਂ ਸੋਚ ਰਹੀ ਹਾਂਗੀ ਵੀ ਮੈਂ ਪੂਰੀ ਸ਼ਰਟ ਦੀ step by step cutting, salwar the step by step cutting ਦੀਆਂ ਤੁਹਾਨੂੰ ਵੀਡੀਓ ਅਪਲੋਡ ਕਰਾਂ। ਜੇਕਰ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹ ਦੇਖੋ, ਬਾਹਾਂ ਦੀ ਲੈਂਥ ਆਪਾਂ ਨੇ ਲਈ ਹੈ 16.5 ਤਿਆਰ ਹੈ ਜੀ, 17 ਇੰਚ ਲੈ ਲਾਂਗੇ ਆਪਾਂ, ਅੱਧਾ ਇੰਚ ਉੱਪਰ ਮੋਢਿਆਂ ਦੀ ਮਾਰਜਨ ਰੱਖ ਲਾਂਗੇ। ਹੁਣ ਇਹਦੀ ਜਿਹੜੀ ਮੂਹਰੀ ਹੈ ਉਹ ਹੈ ਜੀ 5.5 ਇੰਚ, 1.5 ਇੰਚ ਆਪਾਂ ਐਕਸਟਰਾ 7 ਇੰਚ ਰੱਖ ਲਈ। ਇੱਥੋਂ ਦੇਖੋ, ਆਪਾਂ ਆਪਣੇ ਹਿਸਾਬ ਨਾਲ ਪਹਿਲਾਂ 9.5 ਤੇ ਇੱਥੇ ਨਿਸ਼ਾਨ ਲਾ ਲਾਂਗੇ। ਜਿਹੜਾ ਆਪਾਂ ਇੱਧਰਲੀ ਸਾਈਡ ਤੋਂ ਰੱਖਣਾ ਮਾਰਜਨ, ਇਹ ਕਿਉਂਕਿ ਭਾਰੀ ਨਾਪ ਹੈ, ਆਪਾਂ 3 ਇੰਚ ਰੱਖਾਂਗੇ। ਜੇ ਪਤਲਾ ਵੀ ਇਹ 2.5 ਤੋਂ ਸਟਾਰਟ ਹੋ ਜਾਂਦੀ ਹੈ ਜੀ, ਫਿਰ ਬਸ ਕੁਛ ਪੁਆਇੰਟਾਂ ਤੱਕ ਇਹ ਘਟਾ ਵਧਾ ਸਕਦੇ ਹਾਂ ਆਪਾਂ ਜਿਹੜੇ ਹਿਸਾਬ ਦਾ ਨਾਪ ਹੁੰਦਾ। ਉੱਪਰੋਂ ਆਪਾਂ ਭਾਰੀ ਨਾਪ ਹੋਣ ਕਰਕੇ 2.5 ਇੰਚ ਰੱਖਾਂਗੇ ਜੀ। ਇੱਥੋਂ ਆਪਾਂ ਥੋੜ੍ਹਾ ਜਿਹਾ ਤਿਰਛਾ ਲਿਜਾਣਾ, ਜ਼ਿਆਦਾ ਬਾਹਰ ਨੂੰ ਨਹੀਂ ਇੱਕੋ ਦਮ ਮੋਢਾ ਕੱਢਣਾ। ਫਿਰ ਆਪਾਂ ਨੇ ਜਿਹੜਾ ਆਪਾਂ 2.5 ਇੰਚ ਦਾ ਨਿਸ਼ਾਨ ਲਾਇਆ ਸੀ, ਉੱਥੇ ਹਲਕਾ ਹਲਕਾ ਮਿਲਾ ਦੇਣਾ ਗਾ। ਪਹਿਲਾਂ ਆਪਾਂ ਇੰਚ ਕੁ ਬਿਲਕੁਲ ਬਾਹਰ ਨੂੰ ਜ਼ਿਆਦਾ ਨਹੀਂ ਕੱਢਣਾ, ਹਲਕਾ ਜਿਹਾ ਲੈ ਜਾਣਾ। ਇੱਥੋਂ ਇਹ ਹੋ ਗਈ ਜੀ ਆਪਣੀ ਮੋਢੇ ਦੀ ਕਾਟ, ਠੀਕ ਹੈ। ਇਹ ਬੈਕ ਦੀ ਹੋ ਗਈ ਜੀ, ਫਰੰਟ ਦੀ ਵੀ ਤੁਹਾਨੂੰ ਦੱਸਾਂਗੇ ਵੀ ਫਰੰਟ ਦੀ ਕਾਟ ਕਿਵੇਂ ਪੈਂਦੀ ਹੈ।
ਇਹ ਦੇਖੋ, ਜਿਹੜਾ ਫਾਲਤੂ ਕੱਪੜਾ ਸੀ ਆਪਾਂ ਕਟਿੰਗ ਕਰ ਲਾਂਗੇ। ਅੱਗੋਂ ਵੀ ਆਪਾਂ ਜਿਹੜਾ ਕੋਈ ਫਾਲਤੂ ਕੱਪੜਾ ਉੱਥੋਂ ਕਟਿੰਗ ਕਰ ਲਾਂਗੇ। ਮੈਂ ਟੱਕ ਲਾਇਆ ਜੀ, ਇਹ ਟੱਕ ਤੋਂ ਆਪਾਂ ਬਾਜੂ ਫੋਲਡ ਕਰਨੇ ਨੇ। ਇੱਥੋਂ ਆਪਾਂ ਹੁਣ ਕਾਟ ਪਾ ਲੈਂਦੇ ਹਾਂ ਜੀ ਮੋਢੇ ਦੀ। ਇਹ ਦੇਖੋ, ਇੱਥੋਂ ਆਪਾਂ ਸਾਫ਼ ਰੱਖਿਆ ਕਿਉਂਕਿ ਇੱਥੋਂ ਸਿਲਾਈ ਖਤਮ ਹੋ ਜੂਗੀ ਆਪਣੀ। ਇਹ ਆਪਾਂ ਬੈਕ ਫਰੰਟ ਦੇ ਮੋਢੇ ਉਹ ਕਰੇ ਨੇ। ਹੁਣ ਤੁਹਾਨੂੰ ਫਰੰਟ ਦੀ ਕਾਟ ਪਾਉਣੀ ਵੀ ਦੱਸਦੇ ਹਾਂ, ਕਿਉਂਕਿ ਇਹਦੇ ਜਿਹੜੀ ਬਾਹਾਂ ਹੁੰਦੀਆਂ ਨੇ ਉਹਦੇ ਅੱਗੇ ਵੀ ਕਾਟ ਪੈਂਦੀ ਹੈਗੀ। ਇਹ ਦੇਖੋ, ਇਹ ਇੱਕ ਬਾਂਹ ਸਿੱਧੀ ਹੋ ਗਈ, ਇੱਕ ਬਾਂਹ ਪੁੱਠੀ ਹੋ ਗਈ, ਕਿਉਂਕਿ ਦੋਵਾਂ ਦੇ ਮੂੰਹ ਇੱਕ ਦੂਸਰੇ ਵੱਲ ਨੇ, ਠੀਕ ਹੈ। ਇਹ ਦੋ ਪੱਲੇ ਹੋ ਗਏ ਜੀ, ਦੋ ਆਪਾਂ ਉੱਪਰਲੇ ਫਰੰਟ ਦੇ ਚੱਕ ਲਏ, ਠੀਕ ਹੈ। ਇੱਥੋਂ ਆਪਾਂ ਕਾਟ ਪਾਉਣੀ ਸ਼ੁਰੂ ਕਰ ਦਿੰਦੇ ਹਾਂ। ਜਿੱਥੋਂ ਆਪਾਂ 9.5 ਦਾ ਨਿਸ਼ਾਨ ਲਾਇਆ ਸੀ ਉੱਥੋਂ ਸਟਾਰਟ ਕਰਨੀ ਹੈ। ਇੱਥੋਂ ਆਪਾਂ ਨੇ ਪਹਿਲਾਂ ਜਮੀ ਜ਼ੀਰੋ ਤੋਂ ਲਿਜਾ ਕੇ ਤਿਰਛੀ ਜਿਹੀ ਪਾ ਕੇ ਫਿਰ ਆਪਾਂ ਮੋਢੇ ਤੋਂ ਥੋੜ੍ਹਾ ਜਿਹਾ ਨੀਚੇ ਤੱਕ ਇਹਨੂੰ ਕਾਟ ਨੂੰ ਪਾ ਦਾਂਗੇ ਜੀ। ਦੇਖੋ ਤੁਸੀਂ, ਮੈਂ ਜਿਹੜੇ ਹਿਸਾਬ ਨਾਲ ਮੈਂ ਚਾਕ ਦੀ ਨਿਸ਼ਾਨ ਲਾ ਰਹੀ ਹਾਂ, ਉਸੇ ਹਿਸਾਬ ਨਾਲ ਆਪਾਂ ਕਾਟ ਪਾ ਦਾਂਗੇ। ਆਪਣਾ ਮੋਢਾ ਜਿਹੜਾ ਬਹੁਤ ਵਧੀਆ ਇਹਦੇ ਨਾਲ ਜੜਿਆ ਜਾਊਗਾ, ਕੋਈ ਬਾਂਹ ਦੇ ਵਿੱਚ ਝੋਲ ਨਹੀਂ ਆਊਗੀ ਤੁਹਾਡੀ।
ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਕਿਉਂਕਿ ਤੁਹਾਡੇ ਜਿਹੜੇ ਕਮੈਂਟ ਨੇ ਉਹ ਸਾਨੂੰ ਇੱਕ ਤਰ੍ਹਾਂ ਦਾ ਮੋਟੀਵੇਟ ਕਰਦੇ ਨੇ ਵੀ ਹਾਂ, ਅਸੀਂ ਤੁਹਾਡੇ ਲਈ ਹੋਰ ਵੀਡੀਓ ਲੈ ਕੇ ਆਈਏ। ਬਾਕੀ ਕੋਈ ਕਮੀ ਜ਼ਰੂਰ, ਹਰ ਇੱਕ ਬੰਦੇ 'ਚ ਕੋਈ ਪਰਫੈਕਟ ਨਹੀਂ ਹੁੰਦਾ ਵੀ ਕੋਈ ਹਾਂ ਬਿਲਕੁਲ ਪਰਫੈਕਟ ਆ ਜੀ ਮੈਂ। ਹਰੇਕ ਦਾ ਅਲੱਗ-ਅਲੱਗ ਸਿਖਾਉਣ ਦਾ ਤਰੀਕਾ, ਅਲੱਗ-ਅਲੱਗ ਸਿੱਖਣ ਦਾ ਤਰੀਕਾ। ਧੰਨਵਾਦ ਜੀ।